ਔਰ ਅੱਜ ਮੈਂ ਨਵਾਂ ਸਾਲ ਸੀ, ਨਵੀਆਂ ਗੱਲਾਂ ਸੀ ਔਰ ਸਵੇਰੇ ਮੈਂ ਬਕਾਇਦਾ ਲਾਈਵ ਹੋ ਕੇ ਸਾਰੇ ਪੰਜਾਬ ਨੂੰ ਇਹ ਗੱਲ ਕੀਤੀ ਸੀ। ਮੈਂ ਪਿਛਲੇ 2 ਮਹੀਨਿਆਂ ਤੋਂ ਜੋ ਪਾਰਟੀ ਨੇ ਮੇਰੀ ਪਿਛਲੀ ਪਾਰਟੀ ਨੇ ਫੈਸਲਾ ਕੀਤਾ ਸੀ, ਮੈਂ ਉੱਤੇ ਚੁੱਪ ਸੀ, ਬਿਲਕੁਲ ਮੈਂ ਕੁਝ ਨਹੀਂ ਸੀ ਬੋਲਿਆ। ਹਾਲਾਂਕਿ ਮੀਡੀਆ ਵਾਲੇ ਸਾਰੇ ਸਾਥੀ ਭੈਣ ਭਾਈ ਮੈਨੂੰ ਫੋਨ ਕਰਦੇ ਰਹਿੰਦੇ ਸੀ, ਗੜ੍ਹੀ ਸਾਹਿਬ ਬੋਲੋ, ਮੈਂ ਕਹਿੰਦਾ ਸੀ ਨਹੀਂ, 2 ਮਹੀਨੇ ਸਾਨੂੰ ਚੁੱਪ ਰਹਿ ਕੇ ਦੇਖਣਾ ਚਾਹੀਦਾ ਆ ਕਿ ਜਿਹੜੀ ਗਲਤੀ ਹੋਈ ਆ ਪਾਰਟੀ ਕੋਲੋਂ ਕਿ ਉਹ ਸੁਧਾਰਦੇ ਆ, ਕੋਈ ਪੁੱਛ ਪੜਤਾਲ ਕਰਦੇ ਆ ਕਿ ਮੇਰਾ ਵੀ ਉਦਾਂ ਹੀ ਕਤਲ ਕਰ ਦਿੱਤਾ ਗਿਆ ਜਿੱਦਾਂ ਕਤਲ ਪਿਛਲੇ ਸਮਿਆਂ 'ਚ ਸਾਹਿਬ ਕਾਂਸ਼ੀ ਰਾਮ ਜੀ ਨਾਲ ਚੱਲੇ ਹੋਏ ਲੋਕਾਂ ਦਾ ਕਤਲ ਕੀਤਾ ਗਿਆ। ਉਹ ਚਾਹੇ ਸਾਬਕਾ ਐਮਐਲਏ ਸ਼ਿੰਗਾਰਾ ਰਾਮ ਸੁੰਗੜਾ ਸੀ, ਚਾਹੇ ਸਾਬਕਾ ਐਮਐਲਏ ਸਤਨਾਮ ਕੈਂਥ ਸੀ, ਚਾਹੇ ਸਾਬਕਾ ਮੈਂਬਰ ਪਾਰਲੀਮੈਂਟ ਸ਼੍ਰੀ ਹਰਭਜਨ ਲਾਖਾ ਜੀ ਸੀ। ਅੱਜ ਮੈਂ ਵੀ ਉਸੇ ਹੀ ਕਤਲ ਦਾ ਸ਼ਿਕਾਰ ਹੋਇਆ, ਰਾਜਨੀਤਿਕ ਕਤਲ ਦਾ, ਪਿਛਲੀ ਪਾਰਟੀ ਮੇਰੀ ਬਹੁਜਨ ਸਮਾਜ ਪਾਰਟੀ ਵੱਲੋਂ। ਤੇ ਮੈਂ 2 ਮਹੀਨੇ ਇਸ ਕਰਕੇ ਚੁੱਪ ਰਿਹਾ ਕਿ ਮੈਨੂੰ ਕੋਈ ਆਉਂਦਾ ਹੈ ਕਬਰ ਚੋਂ ਕੱਢਣ, ਜਿਸ ਕਬਰ 'ਚ ਮੈਨੂੰ ਸੁੱਟ ਦਿੱਤਾ ਆ। ਜਿਸ ਕਾਂਸ਼ੀ ਰਾਮ ਸਾਹਿਬ ਦੇ, ਬਾਬਾ ਸਾਹਿਬ ਅੰਬੇਡਕਰ ਦੇ ਸੁਪਨੇ ਨੂੰ ਪੂਰਾ ਕਰਨ ਲਈ, ਜਿਹੜਾ ਦਸ਼ਮੇਸ਼ ਪਿਤਾ ਦਾ ਸੁਪਨਾ ਸੀ, ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ, ਉਸ ਗਰੀਬਾਂ ਦੀ ਲੜਾਈ ਜਿਹੜੀ ਸਾਹਿਬ ਕਾਂਸ਼ੀ ਰਾਮ ਜੀ ਨੇ ਸ਼ੁਰੂ ਕੀਤੀ ਸੀ, ਉਸ ਲੜਾਈ ਨੂੰ ਮੰਜ਼ਲੇ ਮਕਸੂਦ ਤੇ ਪਹੁੰਚਾਉਣ ਲਈ ਮੈਂ ਆਪਣੀ ਜ਼ਿੰਦਗੀ ਦੇ 25 ਸਾਲ ਲਾਏ। ਔਰ 25 ਸਾਲ ਹੀ ਨਹੀਂ ਲਾਏ, ਮੈਂ ਸਰਕਾਰੀ ਨੌਕਰੀ 18 ਸਾਲ 5 ਮਹੀਨਿਆਂ ਦੀ ਤਿਆਗੀ, ਵਿਦ ਰਿਜ਼ਾਈਨ, ਵਿਦਆਊਟ ਪੈਨਸ਼ਨ। ਔਰ 2037 ਚ ਮੇਰੀ ਰਿਟਾਇਰਮੈਂਟ ਫੁੱਲ ਪੈਨਸ਼ਨ, ਕਿਉਂਕਿ ਮੇਰੀ 2001 ਦੀ ਓਲਡ ਪੈਨਸ਼ਨ ਸਕੀਮ ਦੇ ਵਿੱਚ ਕਿ ਮੇਰੀ ਹਰ ਚੀਜ਼ ਦਾ, ਜਦੋਂ ਮੈਨੂੰ ਲੱਗਿਆ ਕਿ ਮੇਰੀ ਸਾਰੀ ਖੂਹ ਖਾਤੇ ਪੈਣ ਜਾ ਰਹੀ ਆ, ਜਿਹੜੀ ਲੜਾਈ, ਜਿਹੜਾ ਸੁਪਨਾ ਬਾਬਾ ਸਾਹਿਬ ਅੰਬੇਡਕਰ ਔਰ ਸਾਹਿਬ ਕਾਂਸ਼ੀ ਰਾਮ ਜੀ ਨੇ ਲਿਆ, ਉਹ ਸਾਰਾ ਹੀ ਸੁਪਨਾ ਮਲੀਆਮੇਟ ਪੰਜਾਬ ਦੀ ਧਰਤੀ ਤੇ ਕੀਤਾ ਜਾ ਰਿਹਾ। ਤਾਂ ਮੈਂ ਇੱਕੋ ਹੀ 2 ਮਹੀਨੇ ਗੱਲ ਸੋਚੀ ਕਿ ਮੈਂ ਹਰ ਘਰ ਬਾਬਾ ਸਾਹਿਬ ਅੰਬੇਡਕਰ ਔਰ ਸਾਹਿਬ ਕਾਂਸ਼ੀ ਰਾਮ ਔਰ ਦਸ਼ਮੇਸ਼ ਪਿਤਾ ਦੀ ਉਹ ਲੜਾਈ ਕਿ ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ ਲੈ ਕੇ ਜਾਣੀ ਆ, ਮੈਂ ਉਹ ਕਿੱਦਾਂ ਲੈ ਕੇ ਜਾਵਾਂ? ਮੈਂ ਰਸਤਾ ਲੱਭਦਾ ਸੀ, ਰਸਤਾ ਸੋਚਦਾ ਸੀ। ਤੇ ਸਾਨੂੰ ਜਿਹੜਾ ਆਸ਼ੀਰਵਾਦ, ਸਾਨੂੰ ਜਿਹੜਾ ਰਸਤਾ ਆ, ਉਹ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਐਮਐਲਏ, ਨਵਾਂ ਐਮਐਲਏ ਬੰਗਾ ਵਿਧਾਨ ਸਭਾ, ਇਹਨਾਂ ਨੇ ਦਿਖਾਇਆ ਕਿ ਅੱਜ ਘਰ ਘਰ ਜੇ ਕੋਈ ਅੰਬੇਡਕਰ ਲੈ ਕੇ ਜਾ ਸਕਦਾ ਆ ਤਾਂ ਉਹ ਆਮ ਆਦਮੀ ਪਾਰਟੀ ਹੈ। ਆਮ ਆਦਮੀ ਪਾਰਟੀ ਦੇ ਸੰਯੋਜਕ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਬਕਾ ਮੁੱਖ ਮੰਤਰੀ ਦਿੱਲੀ ਔਰ ਭਾਵੀ ਮੁੱਖ ਮੰਤਰੀ ਦਿੱਲੀ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਪਹਿਲਾਂ ਜਿਹੜੀ 2022 ਦੀ ਹੋਈ, ਸਾਨੂੰ ਡਾਕਟਰ ਸਾਹਿਬ ਨੇ ਦੱਸਿਆ ਕਿ ਉਹਨਾਂ ਨੇ ਕੈਲੰਡਰ ਛਪਾ ਕੇ ਘਰ ਘਰ ਅੰਬੇਡਕਰ ਸਾਹਿਬ ਦੀ ਫੋਟੋ ਪਹੁੰਚਾਈ ਔਰ ਪੰਜਾਬ ਦੇ 50,000 ਸਰਕਾਰੀ ਦਫ਼ਤਰਾਂ 'ਚ ਅੰਬੇਡਕਰ ਸਾਹਿਬ ਦੀ ਫੋਟੋ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਲ ਲਗਾਈ। ਔਰ ਮੈਨੂੰ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ ਦੇ ਮਾਧਿਅਮ ਤੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨਾਲ ਮਿਲਣ ਦਾ ਮੌਕਾ ਮਿਲਿਆ, ਮਾਨਯੋਗ ਸ਼੍ਰੀ ਸੰਦੀਪ ਪਾਠਕ ਜੀ, ਮੈਂਬਰ ਰਾਜ ਸਭਾ ਔਰ ਮਾਨਯੋਗ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ, ਲੰਬੀ ਚਰਚਾ ਦੇ ਵਿੱਚ ਜੋ ਪਿਛਲੇ ਸਮਿਆਂ ਦੇ ਵਿੱਚ, ਕਿਉਂਕਿ ਮੇਰਾ ਤਾਂ ਹਾਲਾਤ ਉਹ ਸੀ ਕਿ ਜਿੱਦਾਂ ਚੱਲਦੀ ਜਾਂਦੀ ਬੱਸ ਚੋਂ ਸੋਹਣੀ ਜਿਹੀ ਸਵਾਰੀ ਬਿਨਾਂ ਅੱਡਾ ਦੇਖੇ ਤੇ ਸੜਕ ਤੇ ਤਾਰਤੀ, ਮੇਰਾ ਤਾਂ ਹਾਲ ਉਹ ਸੀ। ਤੇ ਜਦੋਂ ਸੋਹਣੀ ਸਵਾਰੀ ਸੜਕ ਤੇ ਤੁਰੀ ਜਾਂਦੀ ਹੋਵੇ, ਉਹਨੂੰ ਟੈਂਪੂ ਵਾਲਾ ਵੀ ਹਾਰਨ ਮਾਰਦਾ, ਟਰੱਕ ਵਾਲਾ ਵੀ ਮਾਰਦਾ, ਬੱਸ ਵਾਲਾ ਵੀ ਮਾਰਦਾ। ਤੇ ਮੈਨੂੰ ਤਾਂ ਸਾਰੀਆਂ ਰਾਜਨੀਤਿਕ ਪਾਰਟੀਆਂ ਹਾਰਨ ਮਾਰ ਰਹੀਆਂ ਸੀ। ਇਹ ਮੈਂ ਪਸੰਦ ਕਰਨਾ ਸੀ, ਮੈਂ ਚੂਜ਼ ਕਰਨਾ ਸੀ। ਮੇਰੇ ਸਾਹਮਣੇ ਰਸਤੇ ਸੀ, ਜਾਂ ਤਾਂ ਮੈਂ ਪੰਜਾਬ ਦੀ ਰਾਜਨੀਤਿਕ ਕਬਰ ਦੇ ਵਿੱਚ ਕਤਲ ਹੋਇਆ ਸਹਿਕਦਾ ਰਹਾ ਸਾਰੀ ਉਮਰ, ਜਾਂ ਮੈਂ ਇਸ ਕਬਰ ਚੋਂ ਨਿਕਲਾਂ ਔਰ ਬਾਬਾ ਸਾਹਿਬ ਅੰਬੇਡਕਰ ਸਾਹਿਬ ਕਾਂਸ਼ੀ ਰਾਮ ਜੀ ਦੀ ਗੱਲ ਲੈ ਕੇ ਲੋਕਾਂ ਦੇ ਵਿੱਚ ਜਾਵਾਂ। ਤੇ ਮੈਂ ਇਕੱਲਾ ਜਾਂਦਾ ਤੇ ਲੋਕਾਂ ਨੇ ਕਹਿਣਾ ਸੀ ਫਕੀਰ ਹੈ, ਤਰਸ ਦਾ ਪਾਤਰ ਹੈ। ਮੈਂ ਗੱਲ ਲੋਕਾਂ 'ਚ ਲੈ ਕੇ ਜਾਣੀ ਚਾਹੁੰਦਾ। ਮੈਂ ਪੰਜਾਬ ਦੇ ਦਲਿਤ ਸਮਾਜ ਦੀ ਲੜਾਈ, ਗਰੀਬ ਸਮਾਜ ਦੀ ਲੜਾਈ ਲੋਕਾਂ 'ਚ ਲੈ ਕੇ ਜਾਣੀ ਚਾਹੁੰਦਾ। ਤੇ ਅੱਜ ਮੈਨੂੰ ਖੁਸ਼ੀ ਇਸ ਗੱਲ ਦੀ, ਅੱਜ ਵੀ ਮੈਂ ਜਦੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਿਲਿਆ, ਮੈਂ ਸਾਹਿਬ ਕਾਂਸ਼ੀ ਰਾਮ ਜੀ ਦੀ ਫੋਟੋ ਲੈ ਕੇ ਅੰਦਰ ਗਿਆ ਔਰ ਮੈਂ ਗੱਲ ਕੀਤੀ ਕਿ ਮੁੱਖ ਮੰਤਰੀ ਸਾਹਿਬ, ਇਹ ਸਾਹਿਬ ਕਾਂਸ਼ੀ ਰਾਮ ਜੀ ਆ, ਗਰੀਬਾਂ ਦੇ ਦਸ਼ਮੇਸ਼ ਪਿਤਾ ਦੀ ਧਰਤੀ ਤੇ ਪੈਦਾ ਹੋਏ। ਇਹਨਾਂ ਨੇ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਗਰੀਬਾਂ ਦਾ ਰਾਜ ਆਵੇ, ਇਹ ਲੜਾਈ ਲੜੀ। ਮੈਂ ਅੱਜ ਤੁਹਾਡੇ ਦਫ਼ਤਰ ਲੈ ਕੇ ਆਇਆ, ਤੁਹਾਡੇ ਘਰ ਲੈ ਕੇ ਆਇਆ। ਇਹਨੂੰ ਪੰਜਾਬ 'ਚ ਸਾਹਿਬ ਕਾਂਸ਼ੀ ਰਾਮ ਨੂੰ ਦੂਜਾ ਅੰਬੇਡਕਰ ਵੀ ਕਹਿੰਦੇ ਆ।